ਬਕਵਾਸ ਬੰਦ ਕਰ ਕੁੱਤਿਆ, ਹਰਾਮ ਦਿਆ, ਖਨਜ਼ੀਰਾ, ਲਾਨਤੀਆ, ਦੱਲਿਆ, ਬਗੈਰਤਾ, ਜੈਨੂਅਨ ਹਰਾਮ ਦਿਆ, ਪਿਓਰ ਹਰਾਮ ਦਿਆ, ਓਰੀਜਨਲ ਹਰਾਮ ਦਿਆ।
नहीं बेटा, ये ठीक नहीं है।
Very good, very good, very good. ਹਾਂਜੀ ਹਾਂਜੀ, very good, very.
Oh my God, come on baby, stop it.
ਦੇਖੋ ਮਿੱਤਰੋ, ਕਿੱਡਾ ਬੇਸ਼ਰਮ ਬੰਦਾ ਹੈ ਇਹ ਹੈ। ਆਪ ਕੁਛ ਨਹੀਂ ਕਰ ਰਿਹਾ ਐਕਸਰਸਾਈਜ਼। ਆਪਣੀ ਵੀ ਵੀਡੀਓ ਦਿਖਾ ਕਿ ਉਹਦੀ ਕੱਲੀ ਦੀ ਦਿਖਾਉਣਾ, ਪਤਾ ਹੈ ਨਾ ਵਿਊ ਹੀ ਉੱਤੇ ਆਉਣੇ ਆ, ਤਾਂ ਕਰਕੇ ਉਹਦੇ ਅੰਗ ਪ੍ਰਦਰਸ਼ਨ ਕੱਲਾ ਕੱਲਾ ਜਿਹੜਾ ਅੰਗ ਹੈ ਉਹਦਾ ਦਿਖਾਉਣ ਡਿਆ।
बात तो सही है।
ਇਹ ਕੀ ਹੁੰਦਾ? ਕੰਮ ਹੁੰਦਾ ਕਿ ਫੋਨ ਦੇਖ ਹੁੰਦਾ? ਰੋਟੀ ਕਦੋਂ ਮਿਲਣੀ ਆ ਤਾਂ ਏਦਾਂ ਪੁੱਤ, ਪਹਿਲਾਂ ਤਾਂ ਗੈਸ ਦੇ ਕੋਲ ਫੋਨ ਕਾਹਤੇ ਰੱਖਿਆ ਹੈ? ਇਹ ਤਾਂ ਰੋਟੀ ਫੇਰ ਕੱਲ ਨੂੰ ਮਿਲੂਗੀ ਮੈਨੂੰ ਲੱਗਦਾ।
शर्म है कुछ? कुछ शर्म हया है?
ਇਹ ਕੀ ਹੁੰਦਾ? ਕੰਮ ਹੁੰਦਾ ਕਿ ਫੋਨ ਦੇਖ ਹੁੰਦਾ? ਰੋਟੀ ਕਦੋਂ ਮਿਲਣੀ ਆ ਤਾਂ ਏਦਾਂ ਪੁੱਤ, ਪਹਿਲਾਂ ਤਾਂ ਗੈਸ ਦੇ ਕੋਲ ਫੋਨ ਕਾਹਤੇ ਰੱਖਿਆ?
ਅੱਛਾ।
ਹੈ? ਇਹ ਤਾਂ ਰੋਟੀ ਫੇਰ ਕੱਲ ਨੂੰ ਮਿਲੂਗੀ ਮੈਨੂੰ ਲੱਗਦਾ। ਏਦਾਂ ਕਰੋ, ਤੁਸੀਂ ਬਾਹਰ ਹੀ ਬੈਠੋ, ਮੈਂ ਆਪੇ ਬਣਾ ਲੈਣੀ ਰੋਟੀ।
ਇੱਕ ਦੋਸਤੋ, ਇਹ ਪਤਾ ਨਹੀਂ ਕਿੱਦਾਂ ਦੀ ਕਲਯੁਗੀ ਮਾਂ ਹੈ, ਮੈਂ ਤੇ ਕਲਯੁਗੀ ਕਹੂੰਗਾ, ਜਿਹੜੀ ਸਾਰਾ ਦਿਨ ਆ ਫੋਨ ਲੈ ਕੇ ਆਪਣੀ ਕੁੜੀ ਦੇ ਕਦੀ ਵਾੜੇਗੀ ਤੇ ਕਦੀ ਕਿਤੇ ਵਾੜੇਗੀ ਤੇ ਕਦੀ ਕਿਤੇ ਵਾੜੇਗੀ। ਇਹਨੂੰ ਭੋਰਾ ਸ਼ਰਮ ਨਹੀਂ ਆਉਂਦੀ ਵੀ ਆਪਾਂ ਕੀ ਕਰਨ ਡਏ ਆ, ਕੀ ਨਹੀਂ ਕਰਨ ਡਏ ਹਾਂ, ਵੀ ਇੰਟਰਨੈਟ 'ਤੇ ਅਸੀਂ ਕੀ ਦਿਖਾ ਰਹੇ ਹਾਂ। ਔਰ ਲੋਕੀ ਤੇ ਆਪਣੇ ਅੱਜ ਕੱਲ੍ਹ ਮਾਂ ਬਾਪ ਆਪਣੇ ਬੱਚਿਆਂ ਨੂੰ ਸਮਝਾਉਂਦੇ ਆ, ਇਹ ਸਮਝਾਉਣ ਦੀ ਬਜਾਏ ਉਹਨੂੰ ਹੱਲਾਸ਼ੇਰੀ ਦੇ ਰਹੀ ਆ ਕਿ ਨਹੀਂ ਪੁੱਤ, ਜਿੰਨਾ ਵਿਖਾਏਂਗੀ ਉਨਾ ਹੀ ਚੱਲੂਗਾ, ਪੁੱਤ ਕੱਲੀ ਕੱਲੀ ਚੀਜ਼ ਦਿਖਾਇਆ ਕਰ।
ਬਕਵਾਸ ਬੰਦ ਕਰ ਕੁੱਤਿਆ, ਹਰਾਮ ਦਿਆ, ਖਨਜ਼ੀਰਾ, ਲਾਨਤੀਆ, ਦੱਲਿਆ, ਬਗੈਰਤਾ, ਜੈਨੂਅਨ ਹਰਾਮ ਦਿਆ, ਪਿਓਰ ਹਰਾਮ ਦਿਆ, ਓਰੀਜਨਲ ਹਰਾਮ ਦਿਆ।
हाँ, ये कर लो पहले।
मुझे तुम्हारा मुंह बिल्कुल नहीं पसंद आया आज तो।
यही नहीं, अभी और सुनिए।
ਆਹ ਦੇਖ ਲਓ ਇਹਨਾਂ ਦੇ ਦੋਸਤੋ ਤਮਾਸ਼ੇ, ਅੱਧ ਅਧੇੜ ਦੇ ਵਿੱਚ ਹੈਗੀ ਉਹ ਤੇ ਵੇਖ ਲਓ ਕੀ ਤਮਾਸ਼ੇ ਕਰ ਰਹੀ ਹੈ। ਉਹ ਬਹਿ ਜਾ, ਬਹਿ ਜਾ ਬੀਬਾ, ਜੇ ਕਿਤੇ ਪਿੰਡ ਦੇ ਸਰਪੰਚ ਨੇ ਵੇਖ ਲਈ ਨਾ ਇਹ ਵੀਡੀਓ ਤੇਰੀ, ਤੇ ਉਹਨੇ ਤੇਰੀ ਪੈਨਸ਼ਨ ਬੰਦ ਕਰ ਦੇਣੀ ਆ। ਮਾਤਾ, ਜਿਹੜੀ ਉਮਰ ਤੇਰੀ ਤੀਰਥ ਯਾਤਰਾ ਤੇ ਜਾਣ ਦੀ ਆ, ਉਸ ਉਮਰ ਦੇ ਵਿੱਚ ਆ ਕੇ ਤੂੰ ਠੁਮਕੇ ਲਾ ਰਹੀ ਹੈ Instagram ਤੇ, ਹੈਂ। Instagram ਤੇ ਤੇ ਅੱਗੇ ਨਹੀਂ ਪਛਾਣ ਤੇ ਆਉਣ ਡੇ ਬੰਦੇ, ਇੰਨਾ ਭੀੜ ਭੜੱਕਾ ਪਿਆ ਵਾ, ਇੰਨਾ ਮਤਲਬ ਜ਼ਿਆਦਾ ਹਾਈਲਾਈਟ ਕੰਮ ਹੋ ਰਿਹਾ। ਜਿਹੜੇ ਜਿਹੜੇ ਮਾੜੇ ਮੋਟੇ ਹਾਈਲਾਈਟ ਬੰਦੇ ਨੇ ਉਹ ਪਛਾਣ ਲੈਂਦੇ ਆ, ਜਿਵੇਂ ਕਿ ਨੂਰ ਦੀ ਮੰਮੀ। ਨੂਰ ਦੀ ਮੰਮੀ ਨੂੰ ਤੁਸੀਂ ਸਾਰੇ ਜਾਣਦੇ ਹੀ ਹੋਵੋਗੇ। ਆਹ ਵੇਖੋ ਹੁਣ ਕਿਵੇਂ ਐਕਸਰਸਾਈਜ਼ ਕਰਨ ਡਈ ਆ। ਵੇਖ, ਇਹਦੇ ਵੀ ਪਖੰਡ, ਪੂਰੇ ਪਖੰਡ ਕਰਦੀ ਇਹ ਵੀ। ਮੈਨੂੰ ਇੱਕ ਗੱਲ ਨਹੀਂ ਸਮਝ ਆਉਂਦੀ ਕਿ ਜੇ ਤੁਸੀਂ ਇਹ ਵਰਕਆਊਟ ਕਰਦੇ ਹੋ ਤੇ ਇਹ ਚੀਜ਼ਾਂ ਨੈੱਟ ਤੇ ਪਾਉਣੀਆਂ ਜ਼ਰੂਰੀ ਨੇ, ਹੈਂ? ਇਹਦਾ ਘਰ ਵਾਲਾ ਨਾ ਸਿਰੇ ਦਾ ਕਲਾਨ ਹੈ, ਸਿਰੇ ਦਾ ਕਲਾਨ। ਇਹਨੂੰ ਪਤਾ ਵੀ ਉੱਦਾਂ ਵਿਊ ਨਹੀਂ ਆਉਣਾ, ਮੈਂ ਘਰ ਵਾਲੀ ਨੂੰ ਵਿਖਾਵਾਂਗਾ ਤੇ ਫੇਰ ਵਿਊ ਪੈਣੇ ਨੇ। ਉਹ ਸਾਲਿਆ, ਤੂੰ ਇੰਨਾ ਸਮਝ ਵੀ ਕੋਈ ਆਪਣੀ ਮਤਲਬ ਘਰ ਵਾਲੀ ਨੂੰ ਵਿਊ ਖਾਤਰ ਕੁਛ ਵੀ ਐਦਾਂ ਸਾਹਮਣੇ ਦਿਖਾਉਂਦਾ ਆ, ਇੰਟਰਨੈਟ ਤੇ ਵੀਡੀਓ ਪਾਉਂਦਾ ਆ, ਜਿਹੜੇ ਹਿਸਾਬ ਨਾਲ ਤੂੰ ਪਾ ਰਿਹਾ? ਸ਼ਰਮ ਕਰ ਕੰਜਰਾ, ਕੋਈ ਸ਼ਰਮ।
Very good, very good, very good. ਹਾਂਜੀ, ਹਾਂਜੀ, ਵੈਰੀ ਗੁੱਡ, ਵੈਰੀ ਗੁੱਡ।
ਨਹੀਂ ਨਹੀਂ ਮਾਮਾ, ਇੱਦਾਂ ਕੁਛ ਨਹੀਂ ਬਣਨਾ ਵੈਰੀ ਗੁੱਡ, ਵੈਰੀ ਗੁੱਡ ਕਹਿਣ ਨਾਲ। ਉਹ ਰੰਗਾ ਰੰਗ ਪ੍ਰੋਗਰਾਮ ਦਿਖਾ, ਉਹ ਜਿਹੜਾ ਰੱਸੀ ਟੱਪਦੇ ਹੁੰਦੇ ਨਾ, ਉਹ ਪ੍ਰੋਗਰਾਮ ਦਿਖਾ, ਫੇਰ ਗੱਲ ਬਣਨੀ। ਉਹ ਸਿਆਣੇ ਐਵੇਂ ਥੋੜ੍ਹੀ ਕਹਿੰਦੇ ਆ, ਭੁੱਖੇ ਨੰਗਿਆਂ ਦੇ ਹੱਥ ਮੋਬਾਇਲ ਲੱਗਾ, ਮਾੜੀ ਮੋਟੀ ਗੱਲ ਥੋੜ੍ਹੀ ਆ। ਥੋੜ੍ਹਾ ਟਾਈਮ ਰੁਕ ਜਾਓ ਤੁਸੀਂ ਦੋਸਤੋ, ਸਿਰਫ ਥੋੜ੍ਹਾ ਟਾਈਮ। ਇਹਨਾਂ A to Z live ਦਿਖਾਇਆ ਕਰਨਾ, ਲਾਈਵ। ਆ ਥੋੜ੍ਹੀਆਂ ਬਹੁਤੀਆਂ ਇਹਨਾਂ ਨੂੰ ਰੋਸਟਰ ਲਾਹਨਤਾਂ ਪਾਉਂਦੇ ਆ ਨਾ, ਤੇ ਤਾਂ ਕਰਕੇ ਇਹ ਥੋੜ੍ਹੇ ਬਹੁਤੇ ਬਚੇ ਆ, ਨਹੀਂ ਤੇ ਸਾਲੇ ਨੈੱਟ ਦੇ ਉੱਤੇ ਨੰਗੇ ਹੋ ਜਾਣ। ਆਉਣ ਵਾਲਾ ਸਮਾਂ ਇਹਨਾਂ ਦਾ ਹੀ ਆ, ਬਸ ਹੁਣ ਲਾਈਵ ਚੱਲਿਆ ਕਰੂ ਪ੍ਰੋਗਰਾਮ ਇਹਨਾਂ ਦਾ ਲਾਈਵ। ਵੇ ਸਾਲਾ ਕਿਵੇਂ ਪਚੱਕੇ ਮਾਰਦਾ, ਜਿੱਦਾਂ ਮੱਝ ਨੂੰ ਖੁਰਲੀ ਤੇ ਛੱਡਿਆ ਹੁੰਦਾ ਨਾ, ਤੇ ਜਦੋਂ ਮੱਝ ਪੱਠੇ ਖਾਂਦੀ ਪੱਚ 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 ਕਰਦੀ ਨਾ, ਉਹ ਇਹਦਾ ਹਿਸਾਬ ਹੈ ਡੰਗਰ ਦਾ।
ਆਓ ਸਾਰੇ ਖਾਓ ਚੁੱਲ੍ਹੇ ਦੀਆਂ ਤੱਤੀਆਂ ਤੱਤੀਆਂ ਰੋਟੀਆਂ।
ਇਹਦੀ ਪੱਚ ਪੱਚ ਤੇ ਕਿਹਨੂੰ ਕਿਹਨੂੰ ਗੁੱਸਾ ਆਉਂਦਾ ਦੋਸਤੋ, ਲਾਈਕ ਕਰਕੇ ਜ਼ਰੂਰ ਦੱਸਿਆ। ਉਹ ਭੈਣ ਕਤੀੜਾ, ਰੋਟੀ ਤੇ ਚੱਜ ਨਾਲ ਖਾ ਲਾ ਕਿ ਸਾਲਿਆ ਰੋਟੀ ਖਾਣ ਲੱਗਿਆਂ ਵੀ ਲਾਈਵ ਹੋ ਗਿਆ ਵਾ ਤੂੰ। ਇਹਨਾਂ ਸਾਲਿਆਂ ਨੂੰ ਇੰਨੀ ਸ਼ਰਮ ਨਹੀਂ ਹੈ, ਉਹ ਬੁੜੀ ਵਿਚਾਰੀ ਕੰਮ ਤੇ ਲਾ ਰੱਖੀ, ਆਪ ਕਿੱਦਾਂ ਸਾਲਾ ਪੱਚ ਪੱਚ ਦੋਵੇਂ ਜੀ ਲੱਗੇ ਹੋਏ। ਇੰਨੀ ਸ਼ਰਮ ਨਹੀਂ ਆਉਂਦੀ ਕਿ ਸਾਰੀ ਉਮਰ ਉਹਨਾਂ ਤੁਹਾਨੂੰ ਖਵਾਇਆ ਵਾ ਤੇ ਕਿਤੇ ਉਹਨਾਂ ਨੂੰ ਵੀ ਪਕਾ ਕੇ ਖਵਾ ਦਈਏ। ਦੁਰ ਫਿੱਟੇ ਮੂੰਹ ਤੇਰਾ, ਲੱਖ ਲਾਹਨਤਾਂ ਸਾਲਿਆ ਮੇਰੇ ਵੱਲੋਂ।
ਮਾਮਾ ਐਕਸਰਸਾਈਜ਼ ਉਹ ਕਰਨ ਡਈ ਹੈ, ਜ਼ੋਰ ਤੇਰਾ ਲੱਗੀ ਜਾਣ ਡਿਆ ਹੈ। ਜਾ ਸਾਲਿਆ ਜਾ ਆ ਲੈਟਰਿਨ 'ਚ, ਉਹ ਨਾ ਕਿਤੇ ਬਾਹਰ ਹੀ ਸੁੱਟ ਦੇ। ਦੋਸਤੋ, ਸੱਚੋ ਸੱਚ ਦੱਸਿਓ, ਜਿਹੜੇ ਪੋਜ ਇਹ ਆਪਣੇ ਘਰ ਵਾਲੀ ਦੇ ਦਿਖਾ ਰਿਹਾ, ਇਹ ਦਿਖਾਉਣ ਯੋਗ ਹੈ ਇੰਟਰਨੈਟ ਤੇ? ਹੈਂ, ਆਪ ਤੁਸੀਂ ਦੱਸਿਓ ਜ਼ਰੂਰ ਕਮੈਂਟ ਕਰਕੇ। ਇਹਨਾਂ ਸਾਲਿਆਂ ਨੇ ਸ਼ਰਮ ਹੀ ਲਾ ਲਈ ਆ। ਕਮੈਂਟਾਂ ਦੇ ਵਿੱਚ ਇਹਨਾਂ ਨੂੰ ਲੋਕੀ ਇੰਨੀਆਂ ਲਾਹਨਤਾਂ ਪਾਉਂਦੇ ਨਾ, ਇੱਥੋਂ ਤੱਕ ਲੋਕੀ ਕਹਿ ਦਿੰਦੇ ਵੀ Instagram ਤੇ ਇਹ ਸਭ ਤੋਂ ਸਿਰਾ ਫੁੱਦੂ ਬੰਦਾ ਆ, ਇੱਥੋਂ ਤੱਕ ਵੀ ਲੋਕੀ ਕਹਿ ਦਿੰਦੇ, ਪਰ ਇਹਨਾਂ ਨੂੰ ਭੋਰਾ ਸ਼ਰਮ ਨਹੀਂ ਆਉਂਦੀ। ਮੈਨੂੰ ਤੇ ਇਹ ਸਮਝ ਨਹੀਂ ਆਉਂਦੀ ਵੀ ਜਿਹੜੇ ਇਹਨਾਂ ਦੇ ਪਿੰਡ ਵਾਲੇ ਆ, ਇਹਨਾਂ ਦੇ ਪਿੰਡ ਵਾਲੇ ਵੀ ਨਹੀਂ ਇਹਨਾਂ ਨੂੰ ਲਾਹਨਤਾਂ ਪਾਉਂਦੇ। ਸਾਡੇ ਪਿੰਡ ਕੋਈ ਇੱਦਾਂ ਦਾ ਕੰਮ ਕਰਦਾ ਹੋਏ, ਆਪਣੀ ਘਰਵਾਲੀ ਨੂੰ ਦਿਖਾ ਕੇ ਤੇ ਪੈਸੇ ਕਮਾਉਂਦਾ ਹੋਏ ਇੰਟਰਨੈਟ ਤੋਂ, ਤੇ ਅਸੀਂ ਤੇ ਲਾਹਨਤਾਂ ਦੇ ਦੇ ਉਹਨੂੰ ਮਾਰ ਦਈਏ, ਜਿਹੜੇ ਹਿਸਾਬ ਨਾਲ ਇਹ ਕਰਨ ਡਿਆ। ਪਤਾ ਨਹੀਂ ਪਿੰਡ ਵਾਲੇ ਯਾਰ ਕਿੱਦਾਂ ਦੇ ਨੇ, ਇਹਨਾਂ ਦੇ ਨਾਲ ਹੀ ਰਲੇ ਜਾਪਦੇ ਉਹ ਵੀ। ਘਰੇ ਸਾਲੇ ਕੰਮ ਤੋਂ ਲੜੀ ਜਾਣਗੇ, ਤੂੰ ਕਰ ਵੀ ਤੂੰ ਕਰ, ਆਪਣੀ ਬੁੜੀ ਨੂੰ ਸਾਰਾ ਦਿਨ ਰੋਟੀਆਂ ਲਾਉਣ ਨੂੰ ਡਾਹਣਦੇ ਆ। ਇੱਥੇ ਸਾਲੇ ਕਿੱਡੇ ਐਕਸਰਸਾਈਜ਼ਰ ਬਣੇ ਹੈਂ। ਮੈਂ ਮੰਨਦਾ ਕਿ ਇਹ ਮਾੜੀ ਗੱਲ ਨਹੀਂ ਐਕਸਰਸਾਈਜ਼ ਕਰਨੀ, ਪਰ ਸਾਲਿਓ ਘਰੇ ਵੀ ਕੰਮ ਕੁਮ ਕਰ ਲਿਆ ਕਰੋ। ਉਹਨੂੰ ਵਿਚਾਰੀ ਨੂੰ ਸਾਰਾ ਦਿਨ ਤੁਸੀਂ ਰੋਟੀਆਂ ਲਾਉਣ ਤੋਂ ਡਾਹਿਆ ਹੁੰਦਾ।
ਜਲੀ ਨਾ, ਤੇਰੀ ਵੀ ਜਲੀ ਨਾ।
ਉਹ ਬਹਿ ਜਾ ਬਹਿ ਜਾ ਟਿਕ ਕੇ ਕਿਤੇ, ਕਿੱਡਾ ਖੱਟਾ ਭੂੰਡ ਹੀ ਬਣੀ ਪਈ ਐ, ਕਿਸੇ ਦੇ ਡੰਗ ਡੁੰਗ ਨਾ ਮਾਰਦੀ ਕਿਤੇ। ਇਹਦੇ ਘਰ ਵਾਲਾ ਵੀ ਮਿੱਤਰੋ ਪੂਰਾ ਬੇਸ਼ਰਮ ਆ, ਪੂਰਾ ਬੇਸ਼ਰਮ ਆ। ਕਦੀ ਇੱਧਰੋਂ ਐਂਗਲ ਤੋਂ ਕੈਮਰਾ ਮਾਰੂ, ਕਦੀ ਇੱਧਰੋਂ। ਸਾਲਿਆ ਛੱਡੀ ਨਾ ਕੋਈ ਉਹਦਾ ਅੰਗ ਜਿਹੜਾ ਦਿਖਾਉਣ ਵਾਲਾ ਰਹਿ ਨਾ ਜਾਏ। ਹਲੋ ਥੋੜ੍ਹੀ ਬਹੁਤੀ ਸ਼ਰਮ ਆਉਣੀ ਚਾਹੀਦੀ ਆ ਵੀ ਗਾਂਹ ਤੁਹਾਡਾ ਮੁੰਡਾ ਵੱਡਾ ਹੋਣ ਡਿਆ, ਬੇਟਾ ਤੁਹਾਡਾ ਵੱਡਾ ਹੋਣ ਡਿਆ, ਤੁਹਾਡੀਆਂ ਵੀਡੀਓ ਵੇਖ ਕੇ ਕੀ ਸੋਚੇਗਾ ਉਹ ਸਾਲਿਓ। ਸਭ ਕੁਝ ਪੈਸਾ ਨਹੀਂ ਹੁੰਦਾ, ਠੀਕ ਹੈ, ਇੱਜ਼ਤ ਵੀ ਪਿਆਰੀ ਹੁੰਦੀ ਹੈ, ਸ਼ਰਮ ਕਰੋ ਕੁਝ।
शर्म है कुछ? कुछ शर्म हया है?
ਆ ਕੀ ਚੱਟੀ ਜਾਨੀ ਹੈ?
ਰੋਟੀ ਖਾਧੀ।
ਆ ਕੀ ਸਬਜੀ?
ਸਬਜ਼ੀ ਭੁੱਖ ਲੱਗੀ।
ਮੈਂ ਕਿਤੇ ਸ਼ੱਕਰ ਸ਼ੱਕਰ ਪਾਈ ਬੈਠੇ। ਸਬਜੀ ਸਬਜੀ ਬਹੁਤ ਜ਼ਿਆਦਾ ਖਾਂਦੀ ਹੈ ਤੂੰ ਨਾ। ਸਬਜੀ ਨੂੰ ਇੰਨਾ ਕਿਉਂ ਕਾਹਤੋਂ ਲਾਈਕ ਕਰਦੀ ਹੈ?
ਸਬਜ਼ੀ ਮੇਰੀ ਫੇਵਰੇਟ ਆ।
ਕਾਰਨ?
ਦੁਪਹਿਰੇ ਭੁੱਖ ਲੱਗੀ ਸੀ, ਹੁਣ ਦੁਪਹਿਰ ਦੀ ਲੱਗੀ ਆ ਤੇ ਰੋਟੀ ਹੁਣ ਖਾਈ ਇਹਦੀ।
ਜੇ ਸਬਜੀ ਮਤਲਬ ਬਚ ਵੀ ਜਾਵੇ ਨਾ ਤਾਂ ਲੁੱਖੀ ਖਾ ਜਾਂਦੀ ਹੈ।
ਚਮਚਿਆਂ ਨਾਲ।
ਚਮਚਿਆਂ ਨਾਲ। ਤੇ
ਇੱਕ ਤੇ ਦੋਸਤੋ ਚੱਟਦੀ ਬਹੁਤ ਆ ਸਬਜੀ।
ਗੈਪ ਘੱਟ ਦਿਆ ਕਰ।
ਇਸ ਨੂੰ ਕਹਿੰਦੇ ਆ ਬੇਅਕਲੀ, ਸਾਲਾ ਲੰਡੂ। ਉਹ ਸਾਲਿਆ ਕੌਲੀ ਖੋਹ ਲਾ ਕਿਤੇ, ਕੌਲੀ ਵੀ ਨਾ ਖਾ ਜੇ। ਬਾਕੀ ਯਾਰ ਮੈਂ ਕੌਣ ਹੁੰਨਾ ਕਹਿਣ ਵਾਲਾ ਤੁਹਾਨੂੰ। ਖਾਓ ਖਾਓ ਮੇਰਾ ਵੀਰ, ਕੋਈ ਕਸਰ ਨਾ ਰਹਿ ਜੇ, ਕੋਈ ਕਸਰ ਨਾ ਛੱਡਿਓ। ਉਹ ਸਾਲਿਓ ਕਿਸੇ ਹੋਰ ਟੌਪਿਕ ਤੇ ਵੀਡੀਓ ਬਣਾ ਲਿਆ ਕਰੋ ਕਿ ਹਰ ਟਾਈਮ ਸਾਡਾ ਚਪੜ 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 ਮੂੰਹ ਚੱਲਦਾ ਹੀ ਰਹਿੰਦਾ ਆ। ਇਹਨਾਂ ਸਾਲਿਆਂ ਕੋ ਪਰਦੇ ਨਾਂ ਦੀ ਕੋਈ ਚੀਜ਼ ਨਹੀਂ।
ਹਾਂਜੀ ਦੋਸਤੋ, ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ ਆ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਕੇ ਜਾਇਓ ਤੇ ਜਿਹੜੇ ਵੀਰ ਆਏ ਆ ਚੈਨਲ ਤੇ ਨਵੇਂ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤਾਂ ਜੋ ਆਉਣ ਵਾਲੀਆਂ ਵੀਡੀਓ ਤੁਹਾਨੂੰ ਪਹਿਲਾਂ ਮਿਲ ਸਕਣ। ਤੇ ਮਿਲਾਂਗੇ ਨਵੀਂ ਵੀਡੀਓ ਦੇ ਨਾਲ ਜਲਦੀ ਹੀ। ਸਾਰੇ ਵੀਰਾਂ ਤੇ ਭਰਾਵਾਂ ਨੂੰ ਤੇ ਮੇਰੀਆਂ ਭੈਣਾਂ ਨੂੰ ਸਤਿ ਸ੍ਰੀ ਅਕਾਲ।